ਦੇ ਹਰ ਜ਼ਿਲ੍ਹੇ ਵਿੱਚ ਜਾ ਕੇ ਉੱਥੋਂ ਦੇ ਜਿਹੜੇ ਉੱਘੇ ਹੋਏ ਸੋਸ਼ਲ ਵਰਕਰ ਹਨ, ਚਾਹੇ ਉਹ ਕਿਸੇ ਵੀ ਫੀਲਡ ਦੇ ਹੋਣ, ਉਹ ਟੀਚਰ ਵੀ ਹੋ ਸਕਦੇ ਨੇ, ਵਕੀਲ ਵੀ ਹੋ ਸਕਦੇ ਨੇ, ਡਾਕਟਰ ਵੀ ਹੋ ਸਕਦੇ ਨੇ, ਐਜੂਕੇਸ਼ਨ ਸੁਸਾਇਟੀ, ਜਿਵੇਂ ਅੱਜ ਮੈਂ ਗੁਰੂ ਗੋਬਿੰਦ ਸਿੰਘ ਕਾਲਜ ਵਿਖੇ ਆਇਆ ਭੋਲਾ ਸਿੰਘ ਵਿਰਕ ਜੀ ਦੇ ਬੁਲਾਵੇ ਤੇ, ਅਸੀਂ ਉੱਥੇ ਜਾਗਰੂਕ ਕਰ ਰਹੇ ਹਾਂ ਜਾ ਕੇ ਕਿ ਤੁਹਾਡੇ ਜਿਹੜੇ ਰਾਈਟ ਬਣਦੇ ਨੇ, ਜਿਹੜੇ ਹੱਕ ਬਣਦੇ ਨੇ ਮਨੁੱਖੀ ਅਧਿਕਾਰਾਂ ਦੇ, ਉਹ ਤੁਸੀਂ ਮੰਗੋ। ਜੇ ਨਹੀਂ ਮਿਲਦੇ ਤੇ ਸਾਡੇ ਕਮਿਸ਼ਨ ਕੋਲ ਆਓ। ਅਸੀਂ ਸ਼ੁਰੂਆਤ ਕੀਤੀ ਹੈ, ਇੱਕ ਦੋ ਐਡਵਾਈਜ਼ਰੀਆਂ ਅਸੀਂ ਹੁਣ ਤੱਕ ਲਿਆ ਚੁੱਕੇ ਹਾਂ। ਪਹਿਲੀ ਡੈੱਡ ਬੋਡੀ ਨੂੰ ਲੈ ਕੇ, ਪੇਸ਼ੈਂਟ ਨੂੰ ਲੈ ਕੇ, ਹਸਪਤਾਲਾਂ ਨੂੰ ਲੈ ਕੇ ਕਿ ਹਰ ਹਸਪਤਾਲ ਨੂੰ ਐਂਬੂਲੈਂਸ ਦੇਣੀ ਪਏਗੀ, ਸ਼ਵ ਵਾਹਨ ਦੇਣਾ ਪਏਗਾ, ਮੋਰਚਰੀ 'ਚ ਕੰਪਲਸਰੀ ਕਰਤੀ ਅਸੀਂ। ਸਾਰੇ ਡੀਸੀ ਆਫਿਸ 'ਚ ਸਾਡੀ ਐਡਵਾਈਜ਼ਰੀ ਜਾ ਚੁੱਕੀ ਹੈ। ਫਿਰ ਵੀ ਅਗਰ ਕਿਸੇ ਪ੍ਰਾਈਵੇਟ ਹਸਪਤਾਲ 'ਚ ਅਗਰ ਮੋਰਚਰੀ ਨਹੀਂ ਹੁੰਦੀ ਹੈ ਜਾਂ ਉਹ ਡੈੱਡ ਬਾਡੀ ਦਾ ਅਨਾਦਰ ਕਰਦੇ ਨੇ, ਡੈੱਡ ਬਾਡੀ ਰੋਕਦੇ ਨੇ, ਸਭ ਤੋਂ ਪਹਿਲੇ ਅਸੀਂ ਆਪਣੇ ਆਪਣੇ ਅਫਸਰ ਉੱਪਰ ਐਕਸ਼ਨ ਲਾਂਗੇ, ਕਿਉਂਕਿ ਉਹ ਇੰਪਲੀਮੈਂਟ ਨਹੀਂ ਕਰਾ ਪਾਏ। ਉਹਨਾਂ ਨੇ ਉਹ ਸੂਚਨਾ ਉੱਥੇ ਤੱਕ ਪਹੁੰਚਾਣੀ ਹੈ। ਹਰ ਡੀਸੀ ਸਾਹਿਬ ਨੂੰ, ਥੱਲੇ ਦੇ ਸਿਵਲ ਸਰਜਨ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਇੱਥੇ ਕਿੰਨੇ ਹਸਪੀਟਲ ਨੇ, ਉਹ ਮਨੁੱਖਤਾ ਦੇ ਅਧਿਕਾਰਾਂ ਦੇ ਵਿੱਚ ਕੰਮ ਕਰ ਰਹੇ ਨੇ ਕਿ ਨਹੀਂ ਕਰ ਰਹੇ। ਇਹ ਅਸੀਂ ਦੱਸਣ ਜਾ ਰਹੇ ਹਾਂ। ਤੇ ਅੱਜ ਹੋਰ ਵੀ ਅਸੀਂ ਵੀ ਐਡਵਾਈਜ਼ਰੀ ਲੈ ਕੇ ਆਏ ਹਾਂ ਕਿ ਜੋ ਸਫਾਈ ਕਰਮਚਾਰੀ ਹੈਗੇ ਹਨ, ਉਹਨਾਂ ਦੇ ਅਧਿਕਾਰ, ਕਿਉਂਕਿ ਸਭ ਮੈਕਸਿਮਮ ਕੰਟਰੈਕਚੁਅਲ ਹੈਗੇ ਨੇ, ਉਹਨਾਂ ਦੇ ਕੰਟਰੈਕਟਰ ਨੂੰ ਅਸੀਂ ਐਡਵਾਈਜ਼ਰੀ ਇਹ ਦੇ ਦਿੱਤੀ ਹੈ, ਪ੍ਰਸ਼ਾਸਨ ਨੂੰ ਭੇਜਤੀ ਹੈ, ਚੀਫ ਸੈਕਟਰੀ ਸਾਹਿਬ ਨੂੰ ਭੇਜਤੀ ਹੈ ਕਿ ਜਿੰਨੇ ਵੀ ਸਫਾਈ ਕਰਮਚਾਰੀ ਨੇ, ਉਹ ਇੱਕ ਯੋਧਾ ਹੈਗੇ। ਕਰੋਨਾ ਦੇ ਵਿੱਚ ਤੁਸੀਂ ਦੇਖੋ ਉਹਨਾਂ ਨੇ ਕਿੰਨਾ ਯੋਧਾ ਦਾ ਕੰਮ ਕੀਤਾ। ਉਹ ਜਿਹੜੀਆਂ ਪੀਪੀਈ ਕਿੱਟਾਂ ਨੂੰ ਬੱਚੇ ਹੱਥ ਨਹੀਂ ਲਾਉਂਦੇ ਸੀ ਆਪਣੇ ਪਿਓ ਦੀਆਂ ਨੂੰ, ਉਹ ਚੁੱਕਦੇ ਸਨ ਆ ਕੇ। ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਗਲਵਜ਼ ਵੀ ਦਿੱਤੇ ਜਾਣ, ਉਹਨਾਂ ਨੂੰ ਮਾਸਕ ਵੀ ਦਿੱਤੇ ਜਾਣ, ਸੈਨੀਟਾਈਜ਼ਰ ਦਿੱਤੇ ਜਾਏ, ਸ਼ੂਜ਼ ਦਿੱਤੇ ਜਾਣ ਤੇ ਉਹਨਾਂ ਦੀ ਘੱਟੋ ਘੱਟ ਇੱਕ ਇੱਕ ਕਰੋੜ ਦੀ ਇੰਸ਼ੋਰੈਂਸ ਵੀ ਕਰਾਏ ਉਹ ਕੰਟਰੈਕਟਰ ਜਿਹੜਾ ਹੈ, ਕਿਉਂਕਿ ਉਹਨਾਂ ਦਾ ਇੱਕ ਬਹੁਤ ਵੱਡਾ ਰੋਲ ਹੈ ਸਮਾਜ ਦੇ ਵਿੱਚ। ਅਗਰ ਸਵੇਰੇ ਉੱਠਦੇ ਕਿਸੇ ਦੀ ਲੋੜ ਪੈਂਦੀ ਹੈ ਤੇ ਉਹ ਸਫਾਈ ਕਰਮਚਾਰੀ ਦੀ ਪੈਂਦੀ। ਜਿਵੇਂ ਮਾਂ ਗਿੱਲੇ 'ਚ ਸੋ ਕੇ ਬੱਚੇ ਨੂੰ ਸੁੱਕੇ ਸਵਾਉਂਦੀ ਹੈ, ਸਫਾਈ ਕਰਮਚਾਰੀ ਵਿਚਾਰਾ ਖੁਦ ਗੰਦਗੀ 'ਚ ਰਹਿ ਕੇ ਤੇ ਤੁਹਾਡੀ ਸਫਾਈ ਕਰਦਾ ਹੈ, ਤੇ ਅਸੀਂ ਉਹਦੀ ਐਡਵਾਈਜ਼ਰੀ ਵੀ ਲੈ ਕੇ ਆਏ ਹਾਂ। ਤੀਸਰੀ ਐਡਵਾਈਜ਼ਰੀ ਅਸੀਂ ਮੰਗਲ ਜਾਂ ਬੁੱਧਵਾਰ ਨੂੰ ਲੈ ਕੇ ਆ ਰਹੇ ਹਾਂ, ਉਹ ਐਂਬੂਲੈਂਸਾਂ ਵਾਸਤੇ ਹੈ। ਬਹੁਤ ਵੱਡੇ ਪੱਧਰ ਤੇ ਲੈਣ ਜਾ ਰਹੇ ਹਾਂ ਚੀਜ਼ ਕਿ ਜਿਹੜੀ ਐਂਬੂਲੈਂਸ ਜਦੋਂ ਜਾਂਦੀ ਹੈ, ਅੱਗੇ ਲੋਕੀ ਜਾਮ ਲਗਾ ਦਿੰਦੇ ਨੇ, ਹੂਟਰ ਵੱਜਦਾ ਰਹਿ ਜਾਂਦਾ ਹੈ, ਟ੍ਰੈਫਿਕ ਵਾਲੇ ਖੜੇ ਹੋਏ ਦੇਖ ਰਹੇ ਨੇ, ਲੋਕ ਦੇਖ ਰਹੇ ਨੇ। ਅਸੀਂ ਇੱਕ ਐਡਵਾਈਜ਼ਰੀ ਲੈ ਕੇ ਆ ਰਹੇ ਕਿ ਜਿੱਥੇ ਵੀ ਐਂਬੂਲੈਂਸ ਜਾਏਗੀ, ਜਦੋਂ ਚੱਲੇਗੀ ਲੈ ਕੇ ਪੇਸ਼ੈਂਟ ਨੂੰ, ਇੱਕ ਇੱਕ ਦੋ ਤੇ ਫੋਨ ਕਰੇਗੀ, ਅਸੀਂ ਐਂਬੂਲੈਂਸ ਲੈ ਕੇ ਫਲਾਣੇ ਹਸਪੀਟਲ ਜਾ ਰਹੇ ਹਾਂ, ਤੇ ਅੱਗੇ ਪੀਸੀਆਰ ਦੀ ਗੱਡੀ ਨੂੰ ਪਾਇਲਟ ਕਰਕੇ ਹਸਪਤਾਲ ਤੱਕ ਛੱਡ ਕੇ ਆਏਗੀ। ਪੇਸ਼ੈਂਟ ਦੀ ਜਾਨ ਬੜੀ ਕੀਮਤੀ ਹੈ। ਇਹ ਹਿਊਮਨ ਰਾਈਟ ਕਮਿਸ਼ਨ ਦੀ ਐਡਵਾਈਜ਼ਰੀ ਬੁੱਧਵਾਰ ਤੱਕ ਆ ਜਾਏਗੀ।
ਸਰ,
ਇੱਕ ਸੈਕਿੰਡ।
ਇਸ ਤੋਂ ਬਾਅਦ ਅਸੀਂ ਚਾਹੁੰਦੇ ਹਾਂ ਕਿ ਡੀਸੈਂਟਰਲਾਈਜ਼ ਕੀਤਾ ਜਾਏ, ਇੱਕ ਭਾਗੀਦਾਰੀ ਦੇ ਅੰਤਰਗਤ, ਸਾਂਝੀਵਾਲਤਾ ਦੇ ਅੰਤਰਗਤ ਕਿਉਂ ਨਾ ਅਸੀਂ ਆਪਣੀ ਪਾਵਰਸ ਨੂੰ ਡੀਸੈਂਟਰਲਾਈਜ਼ ਕਰੀਏ। ਹਰ ਬੰਦਾ ਤੇ ਚੰਡੀਗੜ੍ਹ ਨਹੀਂ ਆ ਸਕਦਾ ਜੀ, ਹਰ ਬੰਦੇ ਕੋਲ ਸੰਪਰਕ ਨੰਬਰ ਨਹੀਂ ਹੈ। ਵੈਸੇ ਅਸੀਂ ਸੰਪਰਕ ਨੰਬਰ ਪਬਲਿਸ਼ ਕਰ ਦਿੱਤਾ ਹੈ, ਅਠਾਨਵੇਂ ਪਚਪਨ ਸੰਤਾਲੀ ਪਚਪਨ ਸੰਤਾਲੀ, ਨੌਂ ਅੱਠ ਪੰਜ ਪੰਜ ਚਾਰ ਸੱਤ ਪੰਜ ਪੰਜ ਚਾਰ ਸੱਤ। ਕੋਈ ਵੀ ਫੋਨ ਕਰਕੇ ਸਾਨੂੰ ਕੰਪਲੇਂਟ ਕਰ ਸਕਦਾ ਹੈ। ਪਰ ਅਸੀਂ ਇੱਕ ਐਡਵਾਈਜ਼ਰੀ ਕਮੇਟੀ ਬਣਾ ਰਹੇ ਹਾਂ। ਹਰ ਜ਼ਿਲ੍ਹੇ ਦੇ ਵਿੱਚ ਪੰਦਰਾਂ ਲੋਕ ਹੋਣਗੇ ਉਹਦੇ 'ਚ, ਜਿਹਦੇ 'ਚ ਜਿਹੜੇ ਵੀ ਸਮਾਜ ਸੇਵੀ ਨੇ ਕਿਸੇ ਵੀ ਫੀਲਡ ਦੇ, ਉਹਦੇ ਬਕਾਇਦਾ ਕੈਟਾਗਰੀਜ਼ ਹੈਗੀਆਂ ਨੇ, ਉਹ ਭਰਨਗੇ। ਅਸੀਂ ਫਿਰ ਡੀਸੀ ਸਾਹਿਬ ਕੋਲੋਂ ਔਰ ਐਸਐਸਪੀ ਸਾਹਿਬ ਕੋਲੋਂ ਉਹਦੀ ਵੈਰੀਫਿਕੇਸ਼ਨ ਕਰਾਵਾਂਗੇ, ਕਿਉਂਕਿ ਸਾਨੂੰ ਇਹ ਵੀ ਸੁਣਨ ਚ ਆਇਆ ਸੀ ਕਿ ਕਈ ਸੰਸਥਾਵਾਂ ਹਿਊਮਨ ਰਾਈਟ ਦੇ ਨਾਂ ਤੋਂ ਲੋਕਾਂ ਨੂੰ ਦਬਾਉਂਦੀਆਂ ਵੀ ਨੇ ਤੇ ਉਹਨਾਂ ਨੂੰ ਤੰਗ ਵੀ ਕਰਦੀਆਂ ਨੇ। ਅਸੀਂ ਉਹਨਾਂ ਨੂੰ ਵੀ ਇਹ ਸਲਾਹ ਦੇਵਾਂਗੇ ਕਿ ਤੁਸੀਂ ਸਾਡੇ ਨਾਲ ਮਿਲ ਕੇ ਕੰਮ ਕਰੋ। ਜੇ ਉਹਨਾਂ ਦੀ ਛਵੀ ਠੀਕ ਹੋਏਗੀ, ਅਸੀਂ ਉਹਨਾਂ ਨੂੰ ਵੀ ਨਾਲ ਲੈ ਲਾਂਗੇ। ਬਟ ਇਹ ਹੈ ਕਿ ਲੋਕਾਂ ਨੂੰ ਆਪਣੇ ਅਧਿਕਾਰ ਵੀ ਪਤਾ ਲੱਗਣਗੇ, ਦੂਰ ਦੂਰ ਬਹਿ ਕੇ ਵੀ ਲੋਕ ਕੰਮ ਕਰਾ ਸਕਣਗੇ। ਔਰ ਸਾਡੀ ਜਿਹੜੀ ਸਾਈਟ ਹੈ ਪੰਜਾਬ ਸਟੇਟ ਤੇ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ, ਉਹਦੇ ਤੇ ਅਸੀਂ ਫਾਰਮ ਪਾ ਦਿੱਤਾ ਹੈ। ਚਾਰ ਫਰਵਰੀ ਤੱਕ ਡੇਟ ਹੈ ਫਾਰਮ ਭਰਨ ਦੀ। ਉਸ ਤੋਂ ਬਾਅਦ ਅਸੀਂ ਸਕਰੂਟਨੀ ਕਰਾਂਗੇ ਤੇ ਵਾਹਿਗੁਰੂ ਨੇ ਚਾਹਿਆ ਤੇ ਅਸੀਂ ਪੰਦਰਾਂ ਫਰਵਰੀ ਤੱਕ ਤਿੰਨ ਸੌ ਅੱਸੀ ਬੰਦਿਆਂ ਦੀ ਕਮੇਟੀ ਪੂਰੇ ਪੰਜਾਬ 'ਚ ਬਣਾਉਣ ਜਾ ਰਹੇ ਹਾਂ, ਤਾਂ ਕਿ ਲੋਕਾਂ ਨੂੰ ਘਰ ਬੈਠੇ ਹੋਏ ਉਹ ਸੁਵਿਧਾ ਮਿਲ ਸਕੇ। ਹਾਂਜੀ,
ਸਰ, ਅੱਜ ਤੱਕ ਉੱਨੀ ਸੌ ਚੁਰਾਸੀ ਪੀੜਤਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਸੱਜਣ ਕੁਮਾਰ ਵਰਗੇ ਰਿਹਾ ਕਰਦੇ, ਕੀ ਕੀ ਕਿਸ ਤਰ੍ਹਾਂ ਦੇਖਦੇ ਹੋ ਵੀ?
ਮੈਂ ਸਮਝਦਾ ਇੱਕ ਬਹੁਤ ਵੱਡਾ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ ਜੋ ਉੱਨੀ ਸੌ ਚੁਰਾਸੀ ਦੇ ਕਤਲੇਆਮ ਜੋ ਹੋਏ ਹਨ। ਅੱਜ ਤੱਕ ਉਹ ਬੱਚੇ ਬੁੱਢੇ ਹੋ ਗਏ ਹਨ, ਉਹ ਮਾਵਾਂ ਕਈ ਚਲੀਆਂ ਗਈਆਂ ਹਨ। ਮੈਂ ਤੇ ਇਹ ਗੱਲ ਸਰੇਆਮ ਬੋਲਣਾ ਇਸ ਗੱਲ ਨੂੰ ਕਿ ਬਹੁਤ ਵੱਡਾ ਹਨਨ ਹੋਇਆ ਉਸ ਵੇਲੇ, ਕਿਉਂਕਿ ਉੱਨੀ ਸੌ ਚੁਰਾਸੀ ਦੇ ਵਿੱਚ ਮਨੁੱਖੀ ਅਧਿਕਾਰ ਹੈ ਹੀ ਨਹੀਂ ਸੀ। ਤਰਾਨਵੇਂ ਦੇ ਵਿੱਚ ਆਇਆ ਐਕਟ ਵਾਲਾ ਸਾਡੇ ਵਿੱਚ। ਲੇਕਿਨ ਅਸੀਂ ਜਿਹੜਾ ਵੀ ਸਾਡੇ ਕੋਲ ਕੇਸ ਆ ਰਿਹਾ, ਸਾਡੇ ਕੋਲ ਪਟਿਆਲੇ ਦਾ ਕੇਸ ਆਇਆ ਹੁਣੇ ਕਿ ਚੁਰਾਸੀ ਦੀ ਦੰਗੇ ਦੀ ਪਾਰਟੀ, ਦੰਗਾ ਤਾਂ ਨਹੀਂ ਕਹਿ ਸਕਦਾ, ਕਤਲੇਆਮ ਸੀ ਉਹ। ਇੱਕ ਭੈਣ ਜੀ ਆਏ, ਇਹਨਾਂ ਨੂੰ ਅੱਜ ਤੱਕ ਉੱਥੇ ਪਲਾਟ ਨਹੀਂ ਮਿਲਿਆ। ਤਾਂ ਅਸੀਂ ਤੁਰੰਤ ਡੀਸੀ ਸਾਹਿਬ ਨੂੰ ਆਦੇਸ਼ ਕੀਤਾ, ਐਡਵਾਈਸ ਕੀਤਾ।
ਇੱਥੇ ਵੀ ਸੰਘੇੜਿਆਂ ਦੇ ਵੀ ਪਰਿਵਾਰ ਖਤਮ ਹੋ ਗਏ ਸੀ, ਅੱਜ ਤੱਕ ਉਹਨਾਂ ਨੂੰ ਵੀ ਕੋਈ ਇਨਸਾਫ ਨਹੀਂ ਮਿਲਿਆ ਜੀ।
ਸਰ, ਮੈਂ ਪਹਿਲੀ ਗੱਲ ਤੇ ਦੱਸ ਦਵਾਂ ਕਿ ਸਾਡਾ ਜਿਹੜਾ ਮਿਸ਼ਨ ਹੈ ਔਰ ਸਾਡਾ ਜੋ ਕਮਿਸ਼ਨ ਹੈ, ਇਹ ਪਹਿਲੇ ਤਾਂ ਕੋਈ ਕੰਪਲੇਂਟ ਲੈ ਕੇ ਆਏਗਾ ਸਾਡੇ ਕੋਲ ਤੇ ਅਸੀਂ ਉਹਦੇ ਤੇ ਐਕਸ਼ਨ ਲਾਂਗੇ। ਅਸੀਂ ਅਸੀਂ ਵੈਸੇ ਸੂ ਮੋਟੋ ਵੀ ਲੈ ਸਕਦੇ ਹਾਂ, ਜਿਵੇਂ ਕਿਤੇ ਅੱਗ ਲੱਗੀ ਹੋਣੇ ਮੋਹਾਲੀ 'ਚ ਬਿਲਡਿੰਗ 'ਚ, ਅਸੀਂ ਸੂ ਮੋਟੋ ਲਿੱਤਾ, ਫਾਇਰ ਬ੍ਰਿਗੇਡ ਵਾਲਿਆਂ ਨੇ ਬੁਲਾਇਆ ਕਿ ਉਹ ਬਿਲਡਿੰਗ 'ਚ ਅੱਗ ਲੱਗੀ, ਤੁਸੀਂ ਕੀ ਕੀਤਾ? ਉਹ ਕਹਿੰਦੇ ਜੀ ਬਿਲਡਿੰਗ ਕੋਲ ਨਾ ਪਾਣੀ ਰੱਖਣ ਦਾ ਟੈਂਕ ਨਹੀਂ ਸੀ। ਅਸੀਂ ਕਿਹਾ ਫਿਰ ਬਿਲਡਿੰਗ ਖੁੱਲ ਕਿਵੇਂ ਗਈ, ਐਨਓਸੀ ਕਿਵੇਂ ਮਿਲ ਗਈ? ਇਹਦਾ ਮਤਲਬ ਤੁਸੀਂ ਸੰਮਿਲਿਤ ਹੋ, ਤੁਹਾਡੇ ਖਿਲਾਫ ਕਿਉਂ ਨਾ ਹੋਇਆ F I R fire brigade ਦੇ ਖਿਲਾਫ? ਇਸ ਤਰੀਕੇ ਦੇ ਕੰਮ ਅਸੀਂ ਕਰਨੇ ਜਿੱਥੇ ਸਾਨੂੰ ਲੱਗਦਾ ਹੈ ਕਿ ਸਾਨੂੰ ਸੁਮੋਟੋ ਲੈਣਾ, ਅਸੀਂ ਲੈਂਦੇ ਹਾਂ, ਨਹੀਂ ਤਾਂ ਸਾਨੂੰ ਕੰਪਲੇਂਟ ਵੀ ਜ਼ਰੂਰੀ ਹੈ।
ਸੈਂਟੀ ਸੈਂਟੀ ਜੀ ਸੈਂਟੀ ਸੂਮੋਟੋ ਦੀ ਗੱਲ ਕੀਤੀ ਹੈ ਤੁਸੀਂ ਪਿਛਲੇ ਦਿਨਾਂ ਦੇ ਵਿੱਚ, ਤੁਸੀਂ ਚੁਰਾਸੀ ਦੇ ਦੌਰ ਦੀ ਗੱਲ ਕੀਤੀ ਆ, ਤਾਂ ਉੱਨੀ ਸੌ ਛਿਆਨਵੇਂ ਦੇ ਵਿੱਚ ਅ, ਜਦੋਂ ਅ, ਭੱਠਲ ਸਾਹਿਬ ਸੀਐਮ ਸੀ, ਉਹਨਾਂ ਨੇ ਕਿਹਾ ਵੀ ਮੈਨੂੰ ਕੁਝ ਅਫਸਰਾਂ ਨੇ ਕਿਹਾ ਕਿ ਬੰਬ ਧਮਾਕੇ ਕਰਨੇ ਪੈਣਗੇ ਤਾਂ ਤੁਹਾਡੀ ਸਰਕਾਰ ਦੁਬਾਰੇ ਆ ਸਕਦੀ ਹੈ। ਬੜੀ ਚਰਚਾ ਉਸ ਗੱਲ ਦੀ, ਬੜੀ ਚਰਚਾ ਇਸ ਗੱਲ ਦੀ ਵੀ ਆ ਵੀ ਦਸ ਲੱਖ ਮੁੰਡਾ ਮਾਰਨਾ ਪਊਗਾ ਸੋਸ਼ਲ ਮੀਡੀਆ ਤੇ, ਇਸ ਗੱਲ ਦੀ ਵੀ ਬੜੀ ਚਰਚਾ। ਕੀ ਇਹਦੇ ਤੇ ਵੀ ਕੋਈ ਸੋ ਮੋਟੋ ਲਵੋਗੇ? ਇਹ ਉਸ ਸਮੇਂ ਦੇ ਕਿਹੜੇ ਅਫਸਰ ਸੀ ਜਿਹੜੇ ਇਸ ਤਰ੍ਹਾਂ ਦਾ ਕਣਾ ਘਾਣ ਕਰਨਾ ਚਾਹੁੰਦੇ ਸੀ ਮਨੁੱਖਤਾ ਦਾ?
ਇਹਦੇ 'ਚ ਇੱਕ ਟਾਈਮ ਪੀਰੀਅਡ ਹੁੰਦਾ ਜੀ। ਮੈਂ ਤੁਹਾਨੂੰ ਪਹਿਲੇ ਗੱਲ ਦੱਸਦਾ ਹਾਂ, ਜੇ ਕੋਈ ਕੇਸ ਕੋਰਟ ਜਾ ਚੁੱਕਾ ਹੈ ਤੇ ਅਸੀਂ ਉਹਦੇ ਵਿੱਚ ਇੰਟਰਰਪਟ ਨਹੀਂ ਕਰ ਸਕਦੇ, ਔਰ ਜੇ ਕੋਈ ਕੇਸ ਦੋ ਸਾਲ ਤੋਂ ਪੁਰਾਣਾ ਹੋ ਗਿਆ ਹੈ, ਤੇ ਉਹ ਫਿਰ ਨਵੇਂ ਸਿਰੇ ਤੋਂ ਸਾਡੇ ਕੋਲ ਐਪਲੀਕੇਸ਼ਨ ਆਣੀ ਜ਼ਰੂਰੀ ਹੈ ਜੀ। ਜਿਵੇਂ ਹੁਣੇ ਵਕੀਲ ਸਾਹਿਬ ਨੂੰ ਦੱਸਿਆ ਸੀ ਕਿ ਅਸੀਂ ਆਪਣੀ ਐਡਵਾਈਸ ਦੇ ਸਕਦੇ ਹਾਂ, ਐਡਵਾਈਜ਼ਰੀ ਦੇ ਸਕਦੇ ਹਾਂ, ਪਰ ਇੱਥੇ ਉਸ ਤੋਂ ਅੱਗੇ ਵੀ ਦੱਸ ਦਵਾਂ ਕਿ ਜੇ ਐਡਵਾਈਸ ਸਾਡੀ ਉਹ ਨਹੀਂ ਮੰਨਦੇ, ਸਾਨੂੰ ਉਹਦੇ ਤੇ ਵੀ ਐਕਸ਼ਨ ਲੈ ਸਕਦੇ ਹਾਂ। ਖਾਸ ਕਰਕੇ ਅਗਰ ਕੋਈ ਸਰਕਾਰੀ ਅਫਸਰ ਹੈ, ਅਸੀਂ ਐਡਵਾਈਸ ਦਿੱਤੀ, ਇੱਕ ਵਾਰ ਦਿੱਤੀ ਨਹੀਂ ਮੰਨੀ, ਦੂਜੀ ਵਾਰ ਦਿੱਤੀ ਨਹੀਂ ਮੰਨੀ, ਅਸੀਂ ਉਹਦੀ ਸੈਲਰੀ ਅਟੈਚ ਕਰਵਾ ਸਕਦੇ ਹਾਂ। ਇਹ ਪਬਲਿਕ ਸਰਵੈਂਟ ਹੈ, ਕੰਮ ਹੀ ਨਹੀਂ ਕਰ ਰਿਹਾ, ਫਿਰ ਉਹਨੂੰ ਇਹਨੂੰ ਕੰਮ ਕਰਨ ਦੀ ਲੋੜ ਕੀ ਹੈ? ਇਹਨੂੰ ਘਰ ਬਿਠਾਓ, ਇਹਦੇ ਖਿਲਾਫ ਕੰਪਲੇਂਟ ਦਰਜ ਕੀਤੀ ਜਾਏ। ਤੇ ਸਾਡੇ ਕੋਲ ਅਗਰ ਕੋਈ ਇਹੋ ਜਿਹਾ ਕੇਸ ਆਏਗਾ, ਮੈਂ ਤੁਹਾਡੀ ਗੱਲ ਨੂੰ ਪ੍ਰਮੁੱਖ ਰੱਖਣਾ।
ਸਰ, ਐਕਚੁਅਲੀ ਜਿਹੜਾ ਭੱਠਲ ਦਾ ਜਿਹੜਾ ਸਾਰਾ ਐਪੀਸੋਡ ਹੈ, ਇਹ ਹੁਣੀ ਵਾਇਰਲ ਹੋਇਆ ਕੁਝ ਦਿਨਾਂ ਦੇ ਅੰਦਰ ਅੰਦਰ।
ਉਹਨਾਂ ਦੀ ਕੋਈ ਇੰਟਰਵਿਊ ਆਈ ਹੈ ਜੀ, ਉਹਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ ਉਦੋਂ- ਉਸ ਵੇਲੇ ਕੁਝ ਅਧਿਕਾਰੀਆਂ ਨੇ ਕਿਹਾ ਸੀ ਕਿ ਜੇ ਇਸ ਤਰ੍ਹਾਂ ਦੇ ਬੰਬ ਧਮਾਕੇ ਹੁੰਦੇ ਤਾਂ ਸਰਕਾਰ ਰਿਪੀਟ ਹੋ ਸਕਦੀ ਹੈ।
ਮੈਂ ਚਾਹਾਂਗਾ ਤੁਸੀਂ ਪਹਿਲ ਕਰੋ, ਸਾਡੇ ਕੋਲ ਲੈ ਕੇ ਆਓ ਜਾਂ ਭੇਜੋ ਸਾਨੂੰ।
ਨਹੀਂ, ਸੋਸ਼ਲ ਮੀਡੀਆ ਤੇ ਉਹਦੀ ਚਰਚਾ
ਸਰ, ਮੇਰੇ ਕੋਲ ਨਹੀਂ ਆਇਆ ਨੂੰ ਸਾਰਾ ਤਾਂ ਅਸੀਂ ਨਹੀਂ ਦੇਖ ਪਾਉਂਦੇ, ਕਿਉਂਕਿ ਮੈਂ ਜਿਵੇਂ ਦੌਰਿਆਂ ਤੇ ਨਿਕਲਿਆ ਹੋਇਆ, ਮੈਨੂੰ ਇੱਕ ਮਹੀਨਾ ਹੋ ਗਿਆ, ਮੈਂ ਤੇ ਛੇ ਛੇ ਦਿਨ, ਅੱਠ ਅੱਠ ਦਿਨ ਚੰਡੀਗੜ੍ਹ ਹੀ ਨਹੀਂ ਜਾ ਪਾਉਂਦਾ।
ਸਰ, ਇੱਕ ਹੋਰ ਹੈ, ਅ, ਪੰਜਾਬ ਦੇ ਵਿੱਚ ਆਪਰੇਸ਼ਨ ਪ੍ਰਹਾਰ ਵੀ ਚੱਲ ਰਿਹਾ ਗੈਂਗਸਟਰਾਂ ਵਿਰੁੱਧ ਵੀ, ਨਸ਼ਿਆਂ ਵਿਰੁੱਧ ਵੀ, ਪਰ ਵਿੱਚ ਵਿੱਚ ਕਈ ਮਸਲੇ ਇਹੋ ਜਿਹੇ ਆਉਂਦੇ ਨੇ ਜਿੱਥੇ ਨੌਜਵਾਨਾਂ ਨਾਲ ਅਤਿਆਚਾਰ ਹੁੰਦਾ। ਕੱਲ੍ਹ ਹੀ ਇੱਕ ਲੁਧਿਆਣੇ ਦਾ ਕੇਸ ਆ ਤੁਹਾਡੇ ਸਾਹਮਣੇ।
ਕਰਤੇ ਜੀ, ਤਿੰਨ ਬੰਦੇ ਸਸਪੈਂਡ ਕਰਾਏ ਜੀ, ਹਿਊਮਨ ਰਾਈਟ ਕਮਿਸ਼ਨ ਨੇ ਕਰਾਏ ਜੀ।
ਉਹ ਮਸਲੇ ਦੇ ਉੱਤੇ ਜੀ ਜੀ ਜੀ
ਉਹ ਖਾਲੀ ਸਸਪੈਂਡ ਨਾਲ ਕੰਮ ਨਹੀਂ ਚੱਲੇਗਾ। ਟਰਮੀਨੇਟ ਹੋਣਾ ਚਾਹੀਦਾ ਔਰ ਉਸ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਸਰ, ਜਿਹੜੀ ਤੁਸੀਂ ਅ, ਗੱਲ ਕੀਤੀ ਹੈ ਹਸਪੀਟਲਾਂ ਦੀ, ਤਪਾ ਮੰਡੀ ਦੇ ਵਿੱਚ ਇੱਕ ਮੋਰਚਰੀ ਵਾਸਤੇ ਇਨਕੇ ਕੀਤਾ ਗਿਆ, ਸਾਰਾ ਪ੍ਰਬੰਧਨ ਕੀਤਾ ਗਿਆ, ਪਰ ਉਹ ਚੱਲੀ ਨਹੀਂ ਮੋਰਚਰੀ ਤਪਾ ਮੰਡੀ ਦੇ ਹਸਪੀਟਲ ਦੀ। ਉਹਨੂੰ ਕਿਵੇਂ ਦੇਖੋਗੇ ਸਰ? ਕੀ ਅੱਜ ਤੁਸੀਂ ਪ੍ਰਸ਼ਾਸਨ ਨੂੰ ਕਹਿ ਕੇ ਜਾਓਗੇ?
ਕਿੱਥੇ ਹੈਗਾ, ਕਿੱਥੇ ਹੈਗਾ?
ਤਪਾ ਮੰਡੀ ਦੇ ਸਰਕਾਰੀ ਹਸਪੀਟਲ ਵਿੱਚ ਮੋਰਚਰੀ, ਮੋਰਚਰੀ ਬਰਨਾਲਾ ਦੇ ਜ਼ਿਲ੍ਹੇ ਵਿੱਚ ਪੈਂਦੀ ਹੈ ਸਰ।
ਸਬ ਡਿਵੀਜ਼ਨ ਹੈ ਸਰ।
ਮੋਰਚਰੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਸਰ, ਸਾਰਾ ਸਿਸਟਮ ਉੱਥੇ ਪਿਆ ਪਰ ਮੋਰਚਰੀ ਦਾ ਪ੍ਰਬੰਧ ਨਹੀਂ ਕੀਤਾ ਗਿਆ, ਕੋਈ ਸਟਾਫ ਨਹੀਂ ਉੱਥੇ ਹੈਗਾ।
ਇੱਥੋਂ ਕਿੰਨੀ ਦੂਰ ਹੈ ਹਸਪੀਟਲ?
ਸਰ, ਪੰਦਰਾਂ ਕਿਲੋਮੀਟਰ ਦੂਰ ਹੈ ਸਰ।
ਮੈਂ ਹੁਣ ਮੀਟਿੰਗ ਤੇ ਜਾ ਰਿਹਾ।
ਸਬ ਡਿਵੀਜ਼ਨ ਤਪਾ ਮੰਡੀ ਦੀ ਗੱਲ ਹੈ ਸਰ।
ਨਾਲ ਹੈਗੇ ਨੇ, ਅਸੀਂ ਇਹਨਾਂ ਨੂੰ ਅੱਜ ਹੀ ਨਿਰਦੇਸ਼ ਦੇ ਕੇ ਜਾਵਾਂਗੇ ਕਿ ਸੱਤ ਦਿਨ ਦੇ ਅੰਦਰ ਉਹ ਮੋਰਚੀ ਚਾਲੂ ਹੋਣੀ ਚਾਹੀਦੀ ਹੈ। ਤੁਹਾਡੇ ਅੱਗੇ ਮੇਰੀ ਬੇਨਤੀ ਹੈ ਕਿ ਤੁਸੀਂ ਸਾਨੂੰ ਉਹਦੀ ਰਿਪੋਰਟ ਦਿਓਗੇ। ਮੈਂ ਨੋਟ ਹੁਣੇ ਕਰ ਰਿਹਾ ਹਾਂ ਤੁਹਾਡਾ ਨਾਮ, ਫੋਨ ਨੰਬਰ। ਬਲਦੇਵ ਜੀ।
ਹਾਂ, ਧਰਮਿੰਦਰ ਸਿੰਘ ਧਾਲੀਵਾਲ ਜੀ।
ਬਲਦੇਵ ਜੀ, ਨੋਟ ਕਰੋ।
ਤਪਾ ਮੰਡੀ।
ਫੋਨ ਨੰਬਰ ਇਹਨਾਂ ਦਾ। ਸੱਤ ਦਿਨ ਦਾ ਅਗਰ ਮੋਰਚੀ ਚਾਲੂ ਨਹੀਂ ਹੋਏਗੀ ਤੇ ਅਸੀਂ ਇਹਨਾਂ ਦੇ ਉੱਤੇ ਐਕਸ਼ਨ ਲਾਂਗੇ ਜਿਹੜੇ ਸਾਡੇ
ਠੀਕ ਹੈ ਸਰ।
ਕੱਲ ਕੱਲ ਇੱਕ ਨਜਾਇਜ਼ ਝੁੱਗੀ ਇੱਥੇ ਕਬਜ਼ੇ ਨੂੰ ਹਟਾਉਣ ਵਾਸਤੇ ਬਹੁਤ ਪਰਿਵਾਰਾਂ ਦੇ ਘਰ ਪੱਟ ਦਿੱਤੇ ਗਏ ਸਰਕਾਰ ਵੱਲੋਂ, ਜਿਹੜੇ ਕਹਿ ਰਹੇ ਸੀ ਨਜਾਇਜ਼ ਕਬਜ਼ੇ ਕਰੀ ਬੈਠੇ ਨੇ। ਬੱਚੇ ਸੀ, ਮਾਂ ਔਰਤਾਂ ਸੀ, ਅੱਜ ਬੇਘਰ ਕਰਤੀਆਂ, ਚੀਕਾਂ ਮਾਰਦੀਆਂ ਰੋਂਦੀਆਂ ਫੋਟੋ ਵੀ ਆਈਆਂ ਉਹਨਾਂ ਵਾਸਤੇ ਕੁਝ।
ਕੜਾਕੇ ਦੀ ਠੰਡ ਦੇ ਵਿੱਚ।
ਆਪਾਂ ਨਵੇਂ ਬੱਚੇ ਦੇ
ਬਰਨਾਲੇ ਜੀ, ਪੱਚੀ ਏਕੜ।
ਸਰ, ਮੇਰੀ ਗੁਜ਼ਾਰਿਸ਼ ਹੈ, ਜਿਹੜਾ ਅਸੀਂ ਅੱਜ ਨੰਬਰ ਪਬਲਿਸ਼ ਕੀਤਾ ਹੈ, ਤੁਸੀਂ ਪਾਓ ਸਾਡੇ ਕੋਲ।
ਮੇਰਾ ਸਿੱਧਾ ਨੰਬਰ ਜੇ ਸਿੱਧਾ ਲੈ ਲਓ। ਅਸੀਂ ਅਗਰ ਐਕਸ਼ਨ ਉਸ ਤੋਂ ਬਾਅਦ ਨਾ ਲਵੇ ਸਾਡਾ ਕਮਿਸ਼ਨ, ਕਿਉਂਕਿ ਅੱਜ ਤੋਂ ਪਹਿਲੇ ਕੀ ਹੋਇਆ ਮੈਂ ਨਹੀਂ ਕਹਿ ਸਕਦਾ, ਲੇਕਿਨ ਜਦੋਂ ਦਾ ਮੈਂ ਦੋ ਮਹੀਨੇ
ਤੁਸੀਂ ਬਰਨਾਲੇ ਜਾਓਗੇ
ਇਹ ਤਾਂ ਕੱਲ ਦੀ ਘਟਨਾ ਹੀ ਹੈ ਸਰ, ਇਹ ਪੁਰਾਣੀ ਘਟਨਾ ਨਹੀਂ ਹੈ, ਕੱਲ ਦੀ ਘਟਨਾ ਸਰ ਝੁੱਗੀ ਝੋਪੜੀਆਂ ਵਾਲੀ ਦੀ।
ਸਟੇਡੀਅਮ ਦੇ ਕੋਲ
ਅੱਜ ਤੁਸੀਂ ਆਏ ਹੋ ਸਰ।
ਬੁਰੀ ਤਰ੍ਹਾਂ ਰੋ ਰਹੇ ਸੀ।
ਇਹ ਤਾਂ ਚੌਵੀ ਘੰਟਿਆਂ ਦੀ ਗੱਲ ਹੀ ਹੈ ਨਾ ਸਰ।
ਬਰਨਾਲੇ ਜਾਓਗੇ, ਸਟੇਡੀਅਮ ਦੇ ਕੋਲ ਹੀ ਹੈ ਜੀ, ਪੱਚੀ ਏਕੜ।
ਰੂਟ 'ਚ ਆਏਗਾ, ਅਗਰ ਰੂਟ 'ਚ ਆਏਗਾ ਮੈਂ ਦੇਖ ਕੇ ਜਾਵਾਂਗਾ।
ਰਸਤੇ 'ਚ ਆਊਗਾ ਜੀ।
ਦੂਸਰਾ ਇੱਕ ਹੋਰ ਹੈ, ਤੁਸੀਂ ਪ੍ਰਾਈਵੇਟ ਹਸਪਤਾਲਾਂ ਦੀ ਗੱਲ ਕੀਤੀ ਹੈ ਕਿ ਉੱਥੇ ਪ੍ਰਬੰਧਾਂ ਨੂੰ ਲੈ ਕੇ ਇਸ ਤਰ੍ਹਾਂ, ਹਾਂ, ਸਰਕਾਰੀ ਇਹਦੇ ਵਿੱਚ ਸਰ ਸਮੱਸਿਆ ਇਹ ਹੈ ਕਿ ਬਹੁਤੇ ਸਰਕਾਰੀਆਂ ਦੇ ਵਿੱਚ ਹਸਪਤਾਲਾਂ 'ਚ ਉਹੋ ਜਿਹੇ ਪ੍ਰਬੰਧ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਇਲਾਜ ਲਈ ਪ੍ਰਾਈਵੇਟ ਤੱਕ ਜਾਣਾ ਪੈਂਦਾ।
ਨਹੀਂ ਸਰਕਾਰੀ ਵੀ ਹੈ ਜੀ।
ਲੱਗਦਾ ਵੀ ਸਰਕਾਰੀਆਂ ਦੇ ਵਿੱਚ ਵੀ ਉਹੋ ਜਿਹੇ ਜੇ ਪ੍ਰਬੰਧ ਮਿਲ ਜਾਣ ਤਾਂ ਲੋਕਾਂ ਨੂੰ।
ਸਰ ਕੱਲ ਮੈਂ ਮੋਗਾ ਸੀਗਾ, ਸਿਵਲ ਹਸਪੀਟਲ ਜਾ ਕੇ ਮੈਂ ਟਾਇਲਟ ਤੱਕ ਚੈੱਕ ਕੀਤੇ ਨੇ, ਕਿਧਰ ਦਰਵਾਜ਼ਾ ਨਹੀਂ ਸੀ, ਕਿਧਰੇ ਸੀਟ ਨਹੀਂ ਸੀ, ਕਿਧਰੇ ਲਾਈਟ ਨਹੀਂ ਸੀ। ਤੇ ਸਾਰਾ ਨੋਟਿਸ ਬਣਾ ਕੇ ਲੈ ਕੇ ਆਏ ਹਾਂ ਔਰ ਤਿੰਨ ਦਿਨ ਦੇ ਅੰਦਰ ਉਹਨੂੰ ਅਲਟੀਮੇਟਮ ਦਿੱਤਾ ਹੈ ਕਿ ਅਗਰ ਤੁਸੀਂ ਨਹੀਂ ਠੀਕ ਕਰਾ ਸਕਦੇ।
ਇਹੀ ਹਾਲ ਬਰਨਾਲੇ ਦਾ ਜੀ, ਬਰਨਾਲੇ ਵੀ ਇਹੀ ਹਾਲ ਹੈ
ਬਰਨਾਲੇ ਦਾ ਪਚਾਸੀ ਤੋਂ ਪੰਜਾਹ ਪਲੱਸ ਕੇਸ ਸਰ ਰੈਫਰ ਹੁੰਦੇ ਨੇ, ਕਿਉਂਕਿ ਹਸਪਤਾਲ ਦੇ ਵਿੱਚ ਪ੍ਰਬੰਧ ਨਹੀਂ ਹੈ ਜੀ, ਐਮਰਜੈਂਸੀ ਸਹੂਲਤ ਨਹੀਂ ਹੈ
ਸਰ, ਜੇ ਸੀਟੀ ਸਕੈਨ ਨਹੀਂ ਹੈ
ਜੀ, ਕੁਝ ਵੀ ਨਹੀਂ ਹੈ ਜੀ।
ਬੱਚਾ ਬੱਚਾ ਜਿਹੜੀਆਂ ਲੇਡੀ ਜਿਹੜੇ ਟਾਇਲਟ ਸਾਈ ਮਹੀਨੇ ਤਿੰਨ ਮਹੀਨੇ ਤੋਂ ਬੰਦ ਆਈਆਂ, ਚਾਰ ਮਹੀਨੇ ਤੋਂ।
ਆਉਣ ਸਾਰੀ ਕਹਿ ਦਿੰਦੇ
ਅੱਛਾ,
ਉੱਥੇ ਲੇਡੀ ਵਿਚਾਰੀਆਂ ਧੱਕੇ ਖਾ।
ਬਲੱਡ ਬੈਂਕ ਵੀ ਬੰਦ ਰਿਹਾ ਜੀ ਇਹ ਪਿੱਛੇ ਜੀ।
ਪਿੱਛੇ ਬਲੱਡ ਬੈਂਕ
ਲੋਕਾਂ ਨੂੰ ਤਪੇ ਜਾਣਾ ਪਿਆ ਜੀ ਉਹਦੇ
ਓਪੀਡੀ ਬੰਦ ਹੈ।
ਇੱਕ ਬਲੱਡ ਬੈਂਕ ਹੈਗਾ ਇੱਥੇ?
ਇੱਕੋ ਹੀ ਸਰਕਾਰੀ ਇੱਕੋ ਹੀ ਹੈ ਜੀ।
ਮੈਂ ਹੁਣੇ ਸਿਵਲ ਸਰਜਨ ਨੂੰ ਬੁਲਾਇਆ ਹੈ, ਇਸ ਤੋਂ ਬਾਅਦ ਮੀਟਿੰਗ ਜਾ ਰਹੇ, ਤੁਸੀਂ ਆਣਾ ਹੋਇਆ।
ਗਰੀਬ ਦਾ
ਸਰ ਵੱਡਾ ਸੰਕੈਪ
ਇੱਕ ਸੈਕਿੰਡ, ਇੱਕ ਤਾਂ ਹੋ ਗਿਆ ਮੋਰਚਰੀ ਹਸਪੀਟਲ ਤੋਂ, ਇੱਕ ਬਲੱਡ ਬੈਂਕ, ਇੱਕ ਕਹਿ ਰਹੇ ਨੇ ਜੱਚਾ ਬੱਚਾ ਕੇਂਦਰ ਦੇ ਉੱਥੇ ਟਾਇਲਟ ਗੰਦੇ ਨੇ। ਸਾਰਾ ਦਾ ਅਸੀਂ ਅੱਜ ਨੋਟਿਸ ਦੇ ਕੇ ਜਾਵਾਂਗੇ।
ਸਰ ਵੱਡਾ ਸਕੈਮ ਚੱਲ ਰਿਹਾ ਦਵਾਈਆਂ ਨੂੰ ਲੈ ਕੇ ਜੀ, ਵੱਡਾ ਸਕੈਮ ਚੱਲ ਰਿਹਾ ਦਵਾਈਆਂ ਨੂੰ ਲੈ ਕੇ, ਪ੍ਰਿੰਟ ਪ੍ਰਿੰਟ ਨੂੰ ਲੈ ਕੇ ਜੀ, ਬਹੁਤ ਵੱਡਾ ਲੁੱਟ ਖੋਹ ਹੋ ਰਹੀ ਹੈ। ਹਜੇ ਤੱਕ ਸਰਕਾਰਾਂ ਸਰ ਜਿਹੜੇ ਪ੍ਰਿੰਟ ਹੁੰਦੇ ਨੇ ਦਵਾਈਆਂ ਦੇ, ਮੈਡੀਸਨ ਹੁੰਦੇ ਨੇ, ਉਹ ਦਸ ਰੁਪਏ ਦਾ ਪੱਤਾ ਹੁੰਦਾ, ਐਮ ਆਰ I ਵਿਕ ਦੋ ਸੌ ਰੁਪਏ ਦਾ ਰਿਹਾ ਜੀ।
ਥੋੜਾ ਖੋਲ ਕੇ ਦੱਸੋ।
ਬਹੁਤ ਵੱਡਾ ਇਸ ਲੁੱਟ ਖੋਹ ਹੋ ਰਹੀ ਹੈ ਜੀ।
ਇਹ ਗੱਲ ਕੱਲ ਵੀ ਮੇਰੇ ਕੱਲ ਕੱਲ ਵੀ ਮੇਰੇ ਸਾਹਮਣੇ ਆਈ ਹੈ, ਕਿਸੇ ਬੜੇ ਸਿਆਣੇ ਬੰਦੇ ਨੇ ਗੱਲ ਕੀਤੀ ਹੈ ਕਿ ਦਸ ਦਸ ਹਜ਼ਾਰ ਰੁਪਏ ਉੱਤੇ ਪ੍ਰਿੰਟ ਹੈਗਾ ਦਵਾਈ ਦੇ ਉੱਤੇ, ਉਹੀ ਦਵਾਈ ਬਾਜ਼ਾਰ ਲਾਓ ਤਾਂ ਬਾਰਾਂ ਸੌ ਦੀ ਮਿਲ ਜਾਂਦੀ ਹੈ, ਪੰਦਰਾਂ ਸੌ ਦੀ ਮਿਲ ਜਾਂਦੀ ਹੈ। ਇਹ ਬਹੁਤ ਵੱਡੇ ਪੱਧਰ ਦਾ ਕੰਮ ਹੈ, ਲੇਕਿਨ ਇਹਨੂੰ ਮੈਂ ਇੱਕ ਬੜਾ ਵੱਡਾ ਇਨੀਸ਼ੀਏਟਿਵ ਲੈ ਕੇ ਨੈਸ਼ਨਲ ਲੈਵਲ ਤੇ, ਇੱਕ ਸਟੇਟ ਲੈਵਲ ਦਾ ਨਹੀਂ ਹੈ, ਨੈਸ਼ਨਲ ਲੈਵਲ ਤੇ ਲਾਂਗਾ ਇਸ ਗੱਲ ਨੂੰ, ਇਹ ਨੋਟ ਕਰੋ ਜੀ।
ਸਰ ਇੱਕ
ਗਰੀਬ ਗਰੀਬ ਦਬੇ
ਇਹਦੇ ਤੇ ਮੈਨੂੰ ਥੋੜਾ ਦਮ ਲਗਾਉਣਾ।
ਇਹਦਾ ਗਰੀਬ ਦਬੇ ਕੁਚਲੇ ਲੋਕਾਂ ਨੂੰ ਵੀ ਫਾਇਦਾ ਹੋਊਗਾ ਜੀ।
ਬੰਦ ਹੋ ਗਿਆ। ਪੰਜਾਬ ਮੈਡੀਕਲ ਕੌਂਸਲ ਜਾਂ ਇੰਡੀਅਨ ਮੈਡੀਕਲ ਕੌਂਸਲ ਦੀਆਂ ਸਖਤ ਆਪਾਂ ਜਦੋਂ ਪੜ੍ਹਦੇ ਹਾਂ ਉਹਨਾਂ ਦੀਆਂ ਇੰਸਟਰਕਸ਼ਨਾਂ, ਇਹਨਾਂ ਗੱਲ ਕੀਤੀ ਆ ਵੀ ਰੇਟ ਬਹੁਤ ਜ਼ਿਆਦਾ ਜੋ ਜਨਰਿਕ ਦਵਾਈਆਂ ਦੇ ਨੇ। ਸਰ ਇਹਦੇ ਵਿੱਚ ਸਭ ਤੋਂ ਵੱਡਾ ਮਨੁੱਖੀ ਅਧਿਕਾਰਾਂ ਦਾ ਹਨਨ ਤਾਂ ਇਹੀ ਹੋ ਰਿਹਾ ਵੀ ਕਿਸੇ ਵੀ ਹਸਪੀਟਲ ਦੇ ਵਿੱਚ ਦਵਾਈਆਂ ਦੀ ਦੁਕਾਨ ਨਹੀਂ ਖੁੱਲ ਸਕਦੀ। ਆਪਾਂ ਪ੍ਰਾਈਵੇਟ ਕਿਸੇ ਵੀ ਹਸਪਤਾਲ 'ਚ ਚੱਲਦੇ ਆ, ਸਾਰੇ ਖੁੱਲੀ।
ਸਭ ਹੀ ਖੁੱਲੀ ਹੋਈ ਹੈ,
ਸਭ ਤੋਂ ਵੱਡਾ ਅਧਿਕਾਰਾਂ ਦਾ ਹਨਨ ਹੀ ਇੱਥੇ ਹੈ ਜੀ।
ਪੰਜਾਬ
ਪ੍ਰਸ਼ਾਸਨ ਦਾ ਸਰ ਕੋਈ ਉਹਦੇ
ਤੇ ਮੈਡੀਕਲ ਪੰਜਾਬ ਮੈਡੀਕਲ ਕੌਂਸਲ ਤੇ ਇੰਡੀਅਨ ਮੈਡੀਕਲ ਕੌਂਸਲ ਸਖਤ ਹਦਾਇਤਾਂ ਨੇ ਵੀ ਉਹਦੀ ਚਾਰ ਦੀਵਾਰੀ ਦੇ ਅੰਦਰ ਦੁਕਾਨ ਨਹੀਂ ਖੁੱਲ ਸਕਦੀ।
ਲੈਬੋਰਟਰੀਆਂ ਵੀ ਆਪਣੀਆਂ ਬਣੀਆਂ ਨੇ ਉਹਨਾਂ ਨੇ, ਲੈਬੋਰਟਰੀਆਂ ਵੀ ਲਿਖ ਦਿੰਦਾ ਜੀ ਉਹ ਇੱਕ ਡਾਕਟਰ ਜਿਹੜੇ ਆ।
ਹਰ ਚੀਜ਼ ਆਪਦੀ ਆ ਉਹਨਾਂ ਦੀ।
ਸਰ ਸਰ
ਵੈਸੇ ਜਿਹੜੇ ਰੈੱਡ ਕਰਾਸ ਦੇ ਜਿਵੇਂ ਸੈਂਟਰ ਖੁੱਲੇ ਆ ਦਵਾਈ ਵੇਚਣ ਦੇ ਜਾਂ ਮੁਹੱਲਾ ਕਲੀਨਿਕ ਖੁੱਲੇ ਆ, ਉੱਥੇ ਕਿਆ ਰੇਟ ਸਹੀ ਹੈ ਜੀ?
ਮੈਡੀਸਨ ਮੈਡੀਸਨ ਪੂਰੀ ਨਹੀਂ
ਨਹੀਂ ਨਹੀਂ ਜੀ,
ਮੈਡੀਸਨ ਪੂਰੀ ਨਹੀਂ ਹੈ।
ਹੁੰਦੀ ਡਾਕਟਰ ਲਿਖਦੇ ਆ, ਹੁੰਦੀ ਨਹੀਂ।
ਜਿਹੜੇ ਉਹ ਦਵਾਈ ਬਾਹਰ
ਔਰ ਪ੍ਰਸ਼ਾਸਨ ਦਾ ਕੋਈ ਧਿਆਨ
ਡਾਕਟਰ ਨੂੰ ਲਿਖਣ ਤੋਂ ਪਹਿਲਾਂ ਪਤਾ ਜੀ ਫਾਰਮੂਲਾ ਮਿਲੂਗਾ ਕਿ ਨਹੀਂ ਮਿਲੂਗਾ, ਇਹ ਸਾਲਟ ਜੀ ਨੂੰ
ਅੰਦਰ ਖਾਲੀ ਪਿਆ ਹੁੰਦਾ, ਬਾਹਰ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਪ੍ਰਾਈਵੇਟ ਨੇ, ਉਹ ਫੁੱਲ ਹੁੰਦੀਆਂ ਨੇ।
ਤੁਸੀਂ ਬਹੁਤ ਵਧੀਆ ਗੱਲਾਂ ਦੱਸੀਆਂ ਜੀ। ਮੈਂ ਚਾਂਸ ਦੀ ਗੱਲ ਹੈ ਕਿ ਹੁਣੇ ਹੀ ਆਪਾਂ ਮੀਟਿੰਗ ਲੈ ਰਹੇ ਹਾਂ ਜਾ ਕੇ ਡੀਸੀ ਸਾਹਿਬ ਨਾਲ। ਇੱਕ ਸੈਕਿੰਡ ਜੀ। ਤੇ ਉੱਥੇ ਸਿਵਲ ਸਰਜਨ ਵੀ ਆਏ ਹੋਣਗੇ। ਪਹਿਲੀ ਗੱਲ ਤਾਂ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ, ਨਹੀਂ ਆਏ, ਉਹਨਾਂ ਦੀ ਐਬਸੈਂਟ ਲਗਾਵਾਂਗੇ। ਤੇ ਅਸੀਂ ਅਸੀਂ ਕਰਨ ਹੀ ਆਏ ਹਾਂ ਜੀ ਇੰਨੀ ਦੂਰੋਂ।
ਸਰ
ਮੈਨੂੰ ਤੁਹਾਡੇ ਆਈਡੀਆ ਬਹੁਤ ਅੱਛੇ ਲੱਗੇ ਨੇ, ਮੈਨੂੰ ਬਹੁਤ ਅੱਛੀ ਚੀਜ਼ਾਂ ਮਿਲੀਆਂ।
ਕੋਵਿਡ ਦੇ ਵਿੱਚ ਸਰ ਰੈੱਡ ਕਰਾਸ ਦੀ ਗੱਲ ਕਰਦੇ ਆ ਆਪਾਂ, ਅਸਲੇ ਦਾ ਲਾਇਸੈਂਸ ਬਣਾਉਣ ਵਗ ਜੋ, ਕੋਈ ਚੀਜ਼ ਲੈਣ ਵਗ ਜੋ, ਉੱਥੇ ਰੈੱਡ ਕਰਾਸ ਦੀ ਪਰਚੀ ਕੱਟੀ ਜਾਂਦੀ ਹੈ ਇੱਕੀ ਹਜ਼ਾਰ, ਇਕੱਤੀ ਹਜ਼ਾਰ, ਇਕਵੰਜਾ ਹਜ਼ਾਰ। ਰੈੱਡ ਕਰਾਸ ਦਾ ਜਿਹੜਾ ਯੋਗਦਾਨ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਬਰਨਾਲਾ ਪ੍ਰੈਸ ਕਲੱਬ ਵੱਲੋਂ ਅਸੀਂ ਇੱਕ ਇੱਥੇ ਲੰਗਰ ਦੀ ਸੁਵਿਧਾ ਕੀਤੀ ਹੋਈ ਸੀ ਔਰ ਮੈਂ ਪ੍ਰਧਾਨ ਸੀਗਾ ਜੀ ਮੌਜੂਦਾ ਉਸ ਵੇਲੇ, ਔਰ ਵੱਡੀ ਟੀਮ ਦੇ ਨਾਲ ਅਸੀਂ ਵਰਕ ਕੀਤਾ। ਰੈੱਡ ਕਰਾਸ ਦੀਆਂ ਪਰਚੀਆਂ ਜਿਹੜੀਆਂ ਸੀਗੀਆਂ ਉਹ ਸਾਡੇ ਕੋਲੇ ਆਉਂਦੀਆਂ ਸੀ ਔਰ ਅਸੀਂ ਉਹ ਜਿਹੜਾ ਸੀਗਾ ਲੋਕਾਂ ਤੱਕ ਰਾਸ਼ਨ ਮੁਹੱਈਆ ਕਰਾਉਂਦੇ ਸੀ। ਆਪਣੇ ਤੌਰ ਤੇ ਤਾਂ ਕਰ ਹੀ ਰਹੇ ਸੀ ਵੀ ਕੀ ਜਿਹੜਾ ਪੈਸਾ ਹੈ ਉਸ ਵੇਲੇ ਉਸ ਤੋਂ ਜ਼ਰੂਰੀ ਕੀ ਹੁੰਦਾ ਵੀ ਆਪਾਂ ਰੈੱਡ ਕਰਾਸ ਦੇ ਵਿੱਚੋਂ ਪੈਸਾ ਕੱਢ ਕੇ ਜਿਹੜਾ ਹੈ ਉਹ ਕੋਈ ਇਦਾਂ ਦੀਆਂ ਸਥਿਤੀਆਂ ਦੇ ਵਿੱਚ ਹੀ ਪੈਸਾ ਜਿਹੜਾ ਹੈ ਯੂਜ਼ ਕੀਤਾ ਜਾਣਾ ਬੰਦ।
ਰੈੱਡ ਕਰਾਸ ਦਾ ਹੈੱਡ ਜੋ ਹੁੰਦਾ ਉਹ ਤੇ ਗਵਰਨਰ ਹੁੰਦਾ ਜੀ, ਉਸ ਤੋਂ ਬਾਅਦ ਡੀਸੀ ਸਾਹਿਬ ਇਲਾਕੇ ਦੇ ਇੰਚਾਰਜ ਹੁੰਦੇ ਨੇ।
ਬਿਲਕੁਲ।
ਜੋ ਬਾਈ ਲਾਜ਼ ਹੈਗੇ ਨੇ।
ਹਾਂਜੀ।
ਤੁਸੀਂ ਮੈਨੂੰ ਖੋਲ ਕੇ ਦੱਸੋ ਕਿ ਸਾਨੂੰ ਕੀ ਅਸੁਵਿਧਾ ਕੀ ਹੋਈ ਹੈ?
ਉਹ ਸੁਵਿਧਾ ਇਹ ਹੋਈ ਹੈ ਵੀ ਰੈੱਡ ਕਰਾਸ ਵੱਲੋਂ ਆਪਣੇ ਤੌਰ ਤੇ ਕਹਿਣ ਦਾ ਮਤਲਬ ਇੱਥੇ ਕੁਝ ਨਹੀਂ ਕੀਤਾ।
ਅਸੀਂ ਪ੍ਰੈਸ ਕਲੱਬ ਵੱਲੋਂ ਰਾਸ਼ਨ ਵੰਡਿਆ ਸੀਗਾ ਜੀ।
ਵੱਲੋਂ
ਉਹਨਾਂ ਨੇ ਆਪਣੀ ਤਰਫੋਂ ਕੁਝ ਨਹੀਂ ਕੀਤਾ।
ਹਾਂ, ਨਹੀਂ, ਉਹਨਾਂ ਦੀਆਂ ਪਰਚੀਆਂ ਸਾਡੇ ਕੋਲੇ ਆ ਜਾਂਦੀਆਂ ਸੀਗੀਆਂ, ਉਹ ਸਾਨੂੰ ਕਹੇ
ਕੋਲੇ ਕਹਿਣ ਦਾ ਮਤਲਬ ਆਉਂਦੀ ਸੀ ਮੇਰੇ ਫੋਨ ਦੇ ਉੱਪਰ ਉਹਨਾਂ ਦਾ ਜਿਹੜਾ ਸੀਗਾ ਸੈਕਟਰੀ ਸਾਹਿਬ ਸੀਗੇ ਜਿਹੜੇ ਉਹਨਾਂ ਦੇ ਰੈੱਡ
ਜਿਹੜੀ ਉਹਨਾਂ ਕੋਲ ਰਿਕੁਆਇਰਮੈਂਟ ਜਾਂਦੀ ਸੀ ਇਹ ਪੂਰੀ ਕਰਦੇ ਸੀ।
ਹਾਂਜੀ ਹਾਂਜੀ।
Requirement
ਨਾ, ਉਹ ਨਹੀਂ ਸੀ ਕਰਦੇ, ਉਲਟਾ ਸਾਨੂੰ ਕਹਿੰਦੇ ਸੀ।
ਤੁਸੀਂ ਇਹ ਗੱਲ ਲਿਖ ਕੇ ਦੇ ਸਕਦੇ ਹੋ ਮੈਨੂੰ?
ਬਿਲਕੁਲ ਜੀ।
ਦਿਓ ਲਿਖ ਕੇ, ਕਿਉਂਕਿ ਰੈੱਡ ਕਰਾਸ ਦੀ ਤਾਂ ਬਾਹਰੋਂ ਇੰਨੀ ਫੰਡਿੰਗ ਆਉਂਦੀ ਹੈ, ਇੱਥੋਂ ਨਹੀਂ ਆਉਂਦੀ, ਬਾਹਰੋਂ ਬਹੁਤ ਫੰਡਿੰਗ ਆਉਂਦੀ ਹੈ ਜੀ। ਰੈੱਡ ਕਰਾਸ ਤੇ ਬਹੁਤ ਵੱਡੀ ਸੰਸਥਾ ਹੈ ਜੀ, ਜਿਹਦਾ ਮਾਲਿਕ ਹੀ ਗਵਰਨਰ ਹੋਵੇ ਉਹਨਾਂ ਕੋਲ ਫੰਡਿੰਗ ਦੀ ਕੋਈ ਕਮੀ ਨਹੀਂ ਆ ਸਕਦੀ। ਮੈਨੂੰ ਲੱਗਦਾ ਕਿਤੇ ਨਾ ਕਿਤੇ ਅਫਸਰਾਂ ਦੇ ਕਿਤੇ ਕੋਈ ਉਹਦੀ ਘਾਟ ਹੋ ਸਕਦੀ ਹੈ ਜਿਹੜੇ ਰੈੱਡ ਕਰਾਸ ਦੇ ਇੱਥੇ ਕੋਈ ਮੌਜੂਦਾ।
ਭੋਲਾ ਸਿੰਘ ਵਿਰਕ ਵਰਗੇ ਸਾਡੇ ਸਾਥੀ ਹੋਰ ਬਹੁਤ ਸਾਰੇ ਸੀਗੇ ਜਿਨ੍ਹਾਂ ਨੇ ਸਹਿਯੋਗ ਨਾਲ ਅਸੀਂ ਉਹ ਲੰਗਰ ਦੀ ਜਿਹੜੀ ਸੁਵਿਧਾ ਅਸੀਂ ਹੰਡਰਡ ਡੇਜ਼ ਕੰਮ ਕੀਤਾ ਉਸ ਵੇਲੇ।
ਵਾਹ।
ਸਰ, ਜਿਹੜੀ ਝੋਪੜਪੱਟੀ ਦੇ ਇੱਕ ਪੁਆਇੰਟ ਵਿੱਚੋਂ ਰਹਿ ਗਿਆ, ਝੋ- ਝੋਪੜਪੱਟੀ ਜਿਹੜੀ ਹੈ ਢਾਂ ਢਾਂ ਦੀ ਗੱਲ ਹੋ ਰਹੀ ਹੈ, ਉਹਦੇ ਵਿੱਚ ਇੱਕ ਐਸੀ ਬੱਚੀ ਪੈਦਾ ਹੋਈ ਹੈ ਜਿਹੜੀ ਨੈਸ਼ਨਲ ਲੈਵਲ ਦੇ ਵਿੱਚ ਸਿਲਵਰ ਮੈਡਲ ਕਿੱਕ ਬਾਕਸਿੰਗ ਦੇ ਵਿੱਚ ਲੈ ਕੇ ਆਈ ਹੈ ਜੀ।
ਅੱਛਾ।
ਉਸ ਝੋਪੜਪੱਟੀ ਦੇ ਵਿੱਚ ਹੀ ਰਹਿੰਦੀ ਹੈ ਬੱਚੀ।
ਉਹ ਵੀ ਉਹਦੀ ਵੀ ਤੋੜਤੀ।
ਉਹ ਕੀਤਾ ਗਿਆ ਜੀ।
ਉਹਦੀ ਵੀ ਤੋੜਤੀ ਉਹ।
ਮੈਂ ਸਮਝਦਾ ਕਿ ਇੱਥੇ ਕੁਐਸਚਨ ਆਨਸਰ ਦਾ ਟਾਈਮ ਨਹੀਂ ਹੈ, ਅਸੀਂ ਮੀਟਿੰਗ ਤੇ ਜਾ ਕੇ ਪੁੱਛਾਂਗੇ। ਮੈਂ ਜਾ ਰਿਹਾ ਵਾਂ ਔਰ ਜੇ ਮੇਰੇ ਰਸਤੇ ਜਾਏਗਾ ਤਾਂ ਮੈਂ ਉੱਥੇ ਹੋ ਕੇ ਵੀ ਜਾਵਾਂਗਾ।
ਠੀਕ ਹੈ।
ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਡੀਕਲ ਜਿਹੜਾ ਇਹ ਅੱਤਵਾਦ ਹੈ ਇਹਦੇ ਖਿਲਾਫ ਲੜਾਈ ਵਿੱਢੀ ਹੈ ਨਾ, ਤੁਹਾਡਾ ਅਸੀਂ ਸਹਿਯੋਗ ਕਰਾਂਗੇ।